ਪੰਚ ਪਰਵਾਣ ਪੰਚ ਪਰਧਾਨੁ, ਪੰਚੇ ਪਾਵੈ ਦਰਗਹਿ ਮਾਨੁ।
ਜਪੁਜੀ ਦੀ ਬਾਣੀ ਨੂੰ ਤਰਕ ਵਿਗਿਆਨ ਦੇ ਵਿਵੇਕੀ ਢੰਗ ਨਾਲ ਸਮਝਣ ਵਾਲੇ ਭੈਣੋ ਤੇ ਭਰਾਵੋ, ਮੈਂ ਗੋਬਿੰਦਰ ਸਿੰਘ ਸਮਰਾਓ, ਸਤਿ ਸ੍ਰੀ ਅਕਾਲ। ਅੱਜ ਮੈਂ ਆਪਣਾ 36ਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਮੈਂ 16ਵੀਂ ਪੌੜੀ ਦਾ ਵਿਸ਼ਲੇਸ਼ਣ ਤੇ ਵਿਆਖਿਆ ਕਰਾਂਗਾ। ਇਸ ਨੂੰ ਸਮਝ ਕੇ ਤੁਸੀਂ ਜਪੁਜੀ ਸਾਹਿਬ ਬਾਰੇ ਅਗਲੀ ਵਿਸ਼ੇਸ਼ ਤੇ ਮਹੱਤਵਪੂਰਨ ਗੱਲ ਜਾਣ ਜਾਵੋਗੇ।
18ਵੀਂ ਸਦੀ ਦੇ ਅੰਤਲੇ ਦਹਾਕੇ ਵਿੱਚ ਜਦੋਂ ਸੈਮੂਅਲ ਹੈਨੀਮੈਨ ਨੇ ਹੋਮਿਓਪੈਥੀ ਇਜਾਦ ਕੀਤੀ, ਤਾਂ ਪੁਰਾਣੇ ਸਕੂਲ ਦੇ ਇੱਕ ਡਾਕਟਰ ਨੇ ਉਸ ਨੂੰ ਆ ਕੇ ਪੁੱਛਿਆ, ਤੁਹਾਡੀ ਹੋਮਿਓਪੈਥੀ ਤੇ ਸਾਡੀ ਐਲੋਪੈਥੀ ਵਿੱਚ ਕੀ ਫਰਕ ਹੈ? ਹੈਨੀਮੈਨ ਨੇ ਝੱਟ ਜਵਾਬ ਦਿੱਤਾ, ਤੁਹਾਡੀ ਪ੍ਰਣਾਲੀ ਸਿਰ ਪਰਨੇ ਖੜ੍ਹੀ ਹੈ, ਇਸ ਨੂੰ ਉਲਟਾ ਕੇ ਸਿੱਧੀ ਕਰ ਦਿਓ, ਸਾਡੀ ਹੋਮਿਓਪੈਥੀ ਬਣ ਜਾਵੇਗੀ। ਉਸਨੇ ਪੁੱਛਿਆ, ਉਹ ਕਿਵੇਂ? ਹੈਨੀਮੈਨ ਨੇ ਸਮਝਾਇਆ, ਤੁਸੀਂ ਬਿਮਾਰੀ ਦਾ ਇਲਾਜ ਕਰਦੇ ਹੋ, ਅਸੀਂ ਬਿਮਾਰ ਦਾ। ਤੁਸੀਂ ਬਿਮਾਰੀ ਦਾ ਨਾਂ ਲੱਭ ਕੇ ਦਵਾਈ ਦਿੰਦੇ ਹੋ, ਅਸੀਂ ਬਿਮਾਰੀ ਦੀਆਂ ਨਿਸ਼ਾਨੀਆਂ ਦੇਖ ਕੇ। ਤੁਹਾਡੀ ਦਵਾਈ ਹਰ ਰੋਜ਼ ਕਈ ਵਾਰ ਲੈਣੀ ਪੈਂਦੀ ਹੈ, ਸਾਡੀ ਹਫ਼ਤਿਆਂ ਵਿੱਚ ਇੱਕ ਵਾਰੀ। ਤੁਹਾਡੀ ਦਵਾਈ ਵਿੱਚ ਦਵਾਈ ਭੌਤਿਕ ਮਾਤਰਾ ਵਿੱਚ ਹਾਜ਼ਰ ਹੁੰਦੀ ਹੈ, ਸਾਡੀ ਵਿੱਚ ਉਸ ਦੀ ਸ਼ਕਤੀ। ਤੁਹਾਡੀ ਦਵਾਈ ਉੱਪਰੋਂ ਉੱਪਰੋਂ ਆਰਾਮ ਦਿੰਦੀ ਹੈ, ਸਾਡੀ ਧੁਰ ਅੰਦਰੋਂ। ਤੁਹਾਡੀ ਦਵਾਈ ਵਿੱਚ ਦਵਾ ਦੀ ਮਿਕਦਾਰ ਵਧਾਉਣ ਨਾਲ ਦਵਾ ਦਾ ਅਸਰ ਵੱਧਦਾ ਹੈ, ਸਾਡੀ ਵਿੱਚ ਦਵਾ ਪਦਾਰਥ ਦੀ ਮਾਤਰਾ ਘਟਾਉਣ ਨਾਲ। ਤੁਹਾਡੀ ਦਵਾਈ ਦਾ ਸਵਾਦ ਕੌੜਾ ਹੁੰਦਾ ਹੈ, ਸਾਡੀ ਦਾ ਮਿੱਠਾ। ਉਹ ਵਿੱਚੋਂ ਟੋਕ ਕੇ ਬੋਲਿਆ, ਬਸ ਬਸ, ਚੱਲ ਮੈਨੂੰ ਆਪਣਾ ਚੇਲਾ ਬਣਾ। 19ਵੀਂ ਸਦੀ ਦੇ ਅੱਧ ਵਿੱਚ ਜਦੋਂ ਇੱਕ ਪੁਰਾਣੇ ਹੀਗਲਵਾਦੀ ਨੇ ਕਾਰਲ ਮਾਰਕਸ ਨੂੰ ਪੁੱਛਿਆ, ਕੀ ਤੂੰ ਹੀਗਲ ਦੇ ਡਾਇਲੈਕਟਿਕਸ ਦੇ ਸਿਧਾਂਤ ਨੂੰ ਪੂਰੀ ਤਰ੍ਹਾਂ ਰੱਦ ਕਰਦਾ ਹੈ? ਤਾਂ ਉਸਨੇ ਜਵਾਬ ਦਿੱਤਾ, ਨਹੀਂ ਨਹੀਂ, ਇਹ ਸਿਰ ਪਰਨੇ ਖੜਿਆ ਸੀ, ਮੈਂ ਤਾਂ ਇਸ ਨੂੰ ਸਿੱਧਾ ਖੜ੍ਹਾ ਕੀਤਾ ਹੈ। ਪੁਰਾਤਨ ਯੂਨਾਨ ਵਿੱਚ ਔਰੇਕਲ ਆਫ ਡੈਲਫੀ ਨੇ ਭਵਿੱਖਬਾਣੀ ਕੀਤੀ, ਸੁਕਰਾਤ ਦੇਸ਼ ਦਾ ਸਭ ਤੋਂ ਸਿਆਣਾ ਮਨੁੱਖ ਹੈ। ਦਰਸ਼ਨ ਕਰਨ ਆਏ ਲੋਕਾਂ ਨੇ ਸੁਕਰਾਤ ਤੋਂ ਪੁੱਛਿਆ, ਕੀ ਤੂੰ ਸੱਚੀ-ਮੁੱਚੀ ਸਭ ਤੋਂ ਸਿਆਣਾ ਹੈ? ਸੁਕਰਾਤ ਨੇ ਕਿਹਾ, ਨਹੀਂ ਨਹੀਂ, ਮੈਂ ਸਿਆਣਾ ਨਹੀਂ ਹਾਂ, ਦੂਜਿਆਂ ਦੇ ਵਿਚਾਰ ਹੀ ਉਲਟੇ ਹੁੰਦੇ ਹਨ, ਮੈਂ ਤਾਂ ਸੁਣ ਕੇ ਬਸ ਉਹਨਾਂ ਨੂੰ ਸਿੱਧਾ ਕਰ ਦਿੰਦਾ ਹਾਂ, ਐਨੇ 'ਚ ਹੀ ਲੋਕ ਮੈਨੂੰ ਸਿਆਣਾ ਸਮਝਣ ਲੱਗ ਪੈਂਦੇ ਹਨ। ਕਈ ਵਾਰ ਇੰਜ ਲੱਗਦਾ ਹੈ ਕਿ ਅਜੋਕੇ ਸਿੱਖ ਵਿਦਵਾਨਾਂ, ਪੁਜਾਰੀਆਂ ਤੇ ਉਹਨਾਂ ਦੇ ਸੰਗੀ ਸਾਥੀਆਂ ਨੇ ਸਿੱਖੀ ਵਿਚਾਰਧਾਰਾ ਦੇ ਅਰਥ ਵੀ ਉਲਟੇ ਕਰ ਦਿੱਤੇ ਹਨ ਤੇ ਅਸਲ ਸਿੱਖੀ ਸਮਝਣ ਲਈ ਇਹਨਾਂ ਨੂੰ ਵੀ ਸਿੱਧੇ ਕਰਨਾ ਪੈਣਾ ਹੈ। ਉਦਾਹਰਣ ਲਈ ਗੁਰੂ ਸਾਹਿਬ ਨੇ ਸਿੱਖੀ ਦਾ ਰਾਹ ਦੱਸਦਿਆਂ ਕਿਹਾ ਕਿ ਸੁਣੀ ਸੁਣਾਈ ਗੱਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਉਹਨਾਂ ਅਨੁਸਾਰ ਕਿਸੇ ਦੀ ਕਹੀ ਗੱਲ ਨੂੰ ਬਿਨਾਂ ਪਰਖਿਆਂ ਸੱਚ ਨਹੀਂ ਮੰਨਿਆ ਜਾ ਸਕਦਾ। ਉਹਨਾਂ ਨੇ ਲੋਕਾਂ ਦੀਆਂ ਕਹੀਆਂ ਹੋਈਆਂ ਪਰ ਜ਼ਾਹਰਾ ਤੌਰ ਤੇ ਸਵੀਕਾਰ ਨਾ ਕੀਤੀਆਂ ਜਾਣ ਵਾਲੀਆਂ ਗੱਲਾਂ ਦੀਆਂ ਉਦਾਹਰਨਾਂ ਵੀ ਦਿੱਤੀਆਂ। ਪਰ ਸਿੱਖ ਪੁਜਾਰੀਆਂ ਤੇ ਪ੍ਰਚਾਰਕਾਂ ਨੇ ਇਹ ਫੈਲਾਇਆ ਕਿ ਸੁਣਨਾ ਫਲਦਾਇਕ ਅਤੇ ਗਿਆਨਵਰਧਕ ਕਾਰਜ ਹੈ, ਇਸ ਲਈ ਸੁਣ ਕੇ ਅਮਲ ਕਰੋ। ਸਿੱਟੇ ਵਜੋਂ ਅਜੋਕੇ ਸਿੱਖ ਈਸਰ, ਬਰਮਾ, ਇੰਦਰ ਤੇ ਪਾਰਵਤੀ ਮਾਂ ਆਦਿ ਦੇਵਤਿਆਂ ਦੀ ਹੋਂਦ ਮੰਨਦੇ ਆ ਰਹੇ ਹਨ ਅਤੇ ਤੀਰਥ ਇਸ਼ਨਾਨਾਂ ਨੂੰ ਵੀ ਮਹੱਤਵ ਦਿੰਦੇ ਹਨ। ਉਹ ਸਿੱਧਾਂ, ਪੀਰਾਂ, ਸੁਰਾਂ, ਨਾਥਾਂ, ਜਮਦੂਤਾਂ, ਪਤਾਲਾਂ, ਵੇਦਾਂ ਤੇ ਸਿਮਰਤੀਆਂ ਦੀ ਅਸਤਿਤਵ ਤੋਂ ਵੀ ਮੁਨਕਰ ਨਹੀਂ ਹਨ।
ਇਸੇ ਤਰ੍ਹਾਂ ਮੰਨੇ ਦੀਆਂ ਚਾਰ ਪੌੜੀਆਂ ਵਿੱਚ ਗੁਰੂ ਸਾਹਿਬ ਨੇ ਬੁੱਧੀ ਤੋਂ ਕੰਮ ਲੈਣ ਨੂੰ, ਭਾਵ ਮਨਨ ਕਰਨ ਨੂੰ, ਸੁਣੀਏ ਦੇ ਦੋਸ਼ ਦੂਰ ਕਰਨ ਭਾਵ ਪਰਖਣ ਦੀ ਵਿਧੀ ਪੇਸ਼ ਕੀਤਾ। ਇਹੀ ਨਹੀਂ, ਉਹਨਾਂ ਨੇ ਇਸ ਨੂੰ ਸੱਚ ਪ੍ਰਾਪਤੀ ਦੀ ਸਰਵੋਤਮ ਵਿਧੀ ਦੱਸ ਕੇ ਇਸ ਦੀ ਬੜੇ ਉੱਚੇ ਸ਼ਬਦਾਂ ਵਿੱਚ ਮਹਿਮਾ ਕੀਤੀ ਹੈ। ਪਰ ਸਮੂਹ ਸਿੱਖ ਬੁੱਧੀਜੀਵੀਆਂ ਤੇ ਵਿਦਵਾਨ ਬਣੇ ਪੁਜਾਰੀਆਂ ਨੇ ਇਸ ਦੇ ਅਰਥ ਮੰਨਣਾ ਭਾਵ ਵਿਸ਼ਵਾਸ ਕਰਨਾ ਦੱਸ ਕੇ ਸਿੱਖਾਂ ਲਈ ਆਪਣਾ ਦਿਮਾਗ ਵਰਤਣ ਦੀ ਮਨਾਹੀ ਕਰ ਦਿੱਤੀ। ਗੱਲ ਇੱਥੇ ਤੱਕ ਹੀ ਨਹੀਂ ਰੁਕੀ। ਜਪੁਜੀ ਦੀ ਮਹੱਤਵਪੂਰਨ 16ਵੀਂ ਪੌੜੀ ਦੇ ਅਰਥਾਂ ਵਿੱਚ ਵੀ ਉਹਨਾਂ ਨੇ ਇਸੇ ਤਰ੍ਹਾਂ ਦਾ ਵਿਗਾੜ ਪਾਇਆ ਹੋਇਆ ਹੈ। ਉਹਨਾਂ ਨੇ ਇੱਕ ਓੰਕਾਰ ਤੋਂ ਲੈ ਕੇ ਹਰ ਥਾਂ ਗੁਰੂ ਸਾਹਿਬ ਦਾ ਸਿੱਖੀ ਸਿਧਾਂਤ ਉਲਟਾ ਕਰਕੇ ਟੰਗਿਆ ਹੋਇਆ ਹੈ। ਉਹਨਾਂ ਦੇ ਕੀਤੇ ਪੁੱਠੇ ਅਰਥਾਂ ਦਾ ਜਾਇਜ਼ਾ ਲੈਣ ਲਈ ਸਭ ਪਾਠਕ ਇੱਕ ਪ੍ਰਯੋਗ ਕਰਨ। ਉਹ ਆਪਣੇ ਨੇੜੇ ਤੇੜੇ ਦੇ ਪੰਜ ਚਾਰ ਵਿਦਵਾਨਾਂ, ਪੁਜਾਰੀਆਂ ਜਾਂ ਪ੍ਰਚਾਰਕਾਂ ਨੂੰ ਇਹ ਸਵਾਲ ਪੁੱਛਣ ਕਿ ਗੁਰੂ ਸਾਹਿਬ ਸੁਣਿਆ ਤੇ ਮੰਨੇ ਦੀਆਂ ਪੌੜੀਆਂ ਤੋਂ ਬਾਅਦ ਅਚਾਨਕ ਪੰਚਾਂ ਤੇ ਕਿਉਂ ਆ ਗਏ? ਇਹਨਾਂ ਤਿੰਨਾਂ ਵਿੱਚ ਐਸੀ ਕੀ ਸਾਂਝ ਹੈ ਜਿਸ ਕਾਰਨ ਉਹਨਾਂ ਨੇ ਸੁਣਿਆ ਤੋਂ ਬਾਅਦ ਮੰਨੇ ਤੇ ਮੰਨੇ ਤੋਂ ਤੁਰੰਤ ਬਾਅਦ ਪੰਚਾਂ ਤੇ ਵਿਚਾਰ ਕਰਨਾ ਜ਼ਰੂਰੀ ਸਮਝਿਆ? ਫਿਰ ਉਹ ਉਹਨਾਂ ਦੇ ਉੱਤਰ ਨੋਟ ਕਰਨ। ਕੋਈ ਕਹੇਗਾ ਕਿ ਗੁਰੂ ਸਾਹਿਬ ਨੂੰ ਜਿਵੇਂ ਠੀਕ ਲੱਗਿਆ ਉਹਨਾਂ ਉਵੇਂ ਕੀਤਾ, ਤੂੰ ਕੀ ਵੜੇਵੇਂ ਲੈਣੇ ਐ? ਕੋਈ ਕਹੇਗਾ ਕਿ ਉਹਨਾਂ ਨੇ ਪੁਰਾਣੇ ਮੁੱਦੇ ਛੱਡ ਕੇ ਨਵੀਂ ਗੱਲ ਸ਼ੁਰੂ ਕੀਤੀ ਵਾ। ਬਹੁਤੇ ਕਹਿਣਗੇ ਕਿ ਸੁਣ ਕੇ ਮੰਨਣ ਵਾਲੇ ਮਨੁੱਖਾਂ ਦਾ ਦਰਜਾ ਪੰਚਾਂ ਜਿਹਾ ਹੋ ਜਾਂਦਾ ਹੈ ਤੇ ਉਹ ਗਲਤ ਠੀਕ ਦੇ ਪਾਰਖੂ ਬਣ ਜਾਂਦੇ ਹਨ। ਕਈ ਕਹਿਣਗੇ ਕਿ ਪਰਮਾਤਮਾ ਨੂੰ ਮੰਨਣ ਵਾਲੇ ਪਰਮਾਤਮਾ ਦੇ ਦਰਬਾਰ ਵਿੱਚ ਮਾਨਤਾ ਪਾਉਂਦੇ ਹਨ ਤੇ ਪੰਚ ਕਹਾਉਂਦੇ ਹਨ। ਕਈ ਹੋਰ ਕਹਿਣਗੇ ਕਿ ਗੁਰੂ ਦੀ ਸੁਣ ਕੇ ਮੰਨਣ ਵਾਲਾ ਬੰਦਾ ਸਿਆਣਾ ਗਿਣਿਆ ਜਾਂਦਾ ਹੈ ਤੇ ਲੋਕ ਉਸ ਨੂੰ ਪੰਚਾਂ ਵਾਂਗ ਉੱਚਾ ਸਮਝਦੇ ਹਨ। ਜਿੰਨੇ ਵਿਦਵਾਨ ਉਨੇ ਸਪਸ਼ਟੀਕਰਨ। ਹਾਲਾਂਕਿ ਬਹੁਤ ਸਿੱਧਾ ਉੱਤਰ ਹੈ, ਪਰ ਕੋਈ ਵਿਰਲਾ ਵੀ ਇਸ ਨੂੰ ਸਹੀ ਨਹੀਂ ਦੱਸ ਸਕੇਗਾ। ਕਿਉਂ? ਕਿਉਂਕਿ ਪੁਜਾਰੀਆਂ ਨੇ ਸਿੱਖਾਂ ਦਾ ਸੋਚਣ ਸਮਝਣ ਦਾ ਕਾਰਜ ਬੰਦ ਕਰਵਾਇਆ ਹੋਇਆ ਹੈ। ਉਹ ਪੜ੍ਹਦੇ ਤਾਂ ਹਨ, ਪਰ ਪੜ੍ਹ ਕੇ ਮਨ ਅੰਦਰ ਲੱਖਣ ਨਹੀਂ ਲਾਉਂਦੇ। ਉਹ ਉਹੀ ਮੰਨਦੇ ਹਨ ਜੋ ਕੁਝ ਉਹਨਾਂ ਨੇ ਅਜੋਕੇ ਸਿੱਖ ਵਿਦਵਾਨਾਂ ਤੇ ਪੁਜਾਰੀਆਂ ਤੋਂ ਸੁਣਿਆ ਹੁੰਦਾ ਹੈ। ਅਰਥਾਤ ਉਹ ਸੁਣ ਕੇ ਮਨਨ ਕਰਨ ਵਾਲੇ ਨਹੀਂ, ਸਗੋਂ ਸੁਣ ਕੇ ਸ਼ਰਧਾ ਨਾਲ ਮੰਨਣ ਬਣ ਜਾਂਦੇ ਹਨ। ਇਸ ਪ੍ਰਯੋਗ ਦਾ ਮਨੋਰਥ ਕਿਸੇ ਦੀ ਪ੍ਰੀਖਿਆ ਲੈਣਾ ਨਹੀਂ, ਸਗੋਂ ਇਹ ਪ੍ਰਮਾਣਿਤ ਕਰਨਾ ਹੈ ਕਿ ਅਜੋਕੇ ਸਿੱਖਾਂ ਦੀ ਸਿੱਖੀ ਸਮਝ ਵੀ ਸਿਰ ਪਰਨੇ ਵਾਲੀ ਹੈ। ਉਹ ਮੁੱਢੋਂ ਕੁੱਥੇ ਹਨ, ਇਸ ਲਈ ਉਦੋਂ ਤਿੱਕਰ ਸਹੀ ਰਾਹ ਤੇ ਨਹੀਂ ਪੈਣਗੇ ਜਦੋਂ ਤਿੱਕਰ ਮੁੱਢ ਤੋਂ ਰਾਹ ਨਹੀਂ ਬਦਲਦੇ। ਇਹ ਕੁਰਾਹਤ ਭਰੀ ਸਥਿਤੀ ਅਜੋਕੇ ਸਿੱਖ ਵਿਦਵਾਨਾਂ ਦੇ 16ਵੀਂ ਪੌੜੀ ਦੇ ਅਰਥਾਂ ਤੋਂ ਪਤਾ ਲੱਗ ਜਾਂਦੀ ਹੈ। ਹੇਠਾਂ ਇਸ ਪੌੜੀ ਦਾ ਉਤਾਰਾ ਤੇ ਨਾਲ ਉੱਘੇ ਸਿੱਖ ਵਿਦਵਾਨ ਖੁਸ਼ਵੰਤ ਸਿੰਘ ਦੇ ਕੀਤੇ ਅਰਥ ਦੀ ਉਦਾਹਰਣ ਦਿੱਤੀ ਗਈ ਹੈ।
ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਊਪਰ ਕੇਤਾ ਪਹਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਪਹਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਸੁਣ ਕੇ ਮੰਨਣ ਤੇ ਪ੍ਰਮਾਤਮਾ ਵਿੱਚ ਅਥਾਹ ਭਰੋਸਾ ਕਰਨ ਵਾਲਿਆਂ ਦਾ ਹਵਾਲਾ ਦਿੰਦਿਆਂ ਖੁਸ਼ਵੰਤ ਸਿੰਘ ਇਸ ਪੌੜੀ ਦਾ ਟੀਕਾ ਇਸ ਤਰ੍ਹਾਂ ਕਰਦਾ ਹੈ। ਉਹ ਲਿਖਦਾ ਹੈ ਕਿ ਉਹਨਾਂ ਭਰੋਸਾ ਕਰਨ ਵਾਲਿਆਂ ਵਿੱਚੋਂ ਹੀ ਮਨੁੱਖਤਾ ਦੇ ਆਗੂ ਚੁਣੇ ਜਾਂਦੇ ਹਨ। ਇਹ ਉਹ ਪੁਰਸ਼ ਹੁੰਦੇ ਹਨ ਜੋ ਪ੍ਰਮਾਤਮਾ ਦੀਆਂ ਨਜ਼ਰਾਂ ਵਿੱਚ ਚੜ੍ਹੇ ਹੁੰਦੇ ਹਨ ਤੇ ਰਾਜਿਆਂ ਮਹਾਰਾਜਿਆਂ ਦੇ ਦਰਬਾਰਾਂ ਵਿੱਚ ਸੁਸ਼ੋਭਿਤ ਹੁੰਦੇ ਹਨ। ਉਹਨਾਂ ਦੇ ਮਨ ਪਵਿੱਤਰ ਭਗਤੀ ਵਿੱਚ ਰੱਤੇ ਹੁੰਦੇ ਹਨ। ਉਹਨਾਂ ਦੀ ਗੱਲਬਾਤ ਵਿੱਚੋਂ ਤਰਕ ਡੁੱਲ-ਡੁੱਲ ਪੈਂਦਾ ਹੈ, ਕਿਉਂਕਿ ਉਹ ਜਾਣਦੇ ਹਨ ਕਿ ਪ੍ਰਮਾਤਮਾ ਅਣਗਿਣਤ ਕਾਰਜਾਂ ਦਾ ਕਰਤਾ ਹੈ। ਜਿਸ ਹੁਕਮ ਦਾ ਪ੍ਰਿਥਵੀ ਨੂੰ ਧੌਲੇ ਬਲਦ ਦੇ ਸਿੰਗ ਵਰਗਾ ਸਹਾਰਾ ਹੈ, ਉਹ ਦਇਆ ਤੇ ਧਰਮ ਵਿੱਚੋਂ ਪੈਦਾ ਹੋਇਆ ਨਿਯਮ ਹੈ। ਚਾਹੇ ਦਇਆ ਤੇ ਧਰਮ ਚੋਂ ਨਿਕਲੇ ਇਸ ਹੁਕਮ ਦੀਆਂ ਤੰਦਾਂ ਬਹੁਤ ਬਰੀਕ ਤੇ ਕਮਜ਼ੋਰ ਹਨ, ਫਿਰ ਵੀ ਇਸ ਨੇ ਸੰਸਾਰ ਨੂੰ ਇੱਕ ਸੁਰਤਾ ਦੇ ਬੰਧਨ ਵਿੱਚ ਬੰਨ੍ਹਿਆ ਹੋਇਆ ਹੈ। ਜੇ ਕੋਈ ਸੱਚ ਜਾਣਨਾ ਚਾਹੇ, ਉਹ ਤਵਲੇ ਅਤੇ ਇਸ ਉੱਤੇ ਪਏ ਭਾਰ ਦਾ ਵਿਚਾਰ ਕਰੇ। ਧਰਤੀਆਂ ਤਾਂ ਸਾਡੀ ਧਰਤੀ ਤੋਂ ਬਿਨਾਂ ਵੀ ਕਈ ਹਨ ਤੇ ਉਹਨਾਂ ਤੋਂ ਅੱਗੇ ਕਈ ਹੋਰ ਵੀ ਹਨ। ਫਿਰ ਉਹਨਾਂ ਦਾ ਭਾਰ ਕੌਣ ਚੁੱਕਦਾ ਹੈ ਅਤੇ ਹੇਠੋਂ ਧੌਲਾ ਬੌਲਦ ਕਿਹੜੀ ਸ਼ਕਤੀ ਤੇ ਟਿਕਿਆ ਹੈ? ਸਦਾ ਤੋਂ ਵਗਦੀਆਂ ਕਲਮਾਂ ਨੇ ਸੰਸਾਰ ਦੇ ਰੰਗ ਬਿਰੰਗੇ ਜੀਵ ਜੰਤੂਆਂ ਬਾਰੇ ਲਿਖਿਆ ਹੈ। ਕੀ ਕੋਈ ਇੰਨਾ ਕੁਝ ਲਿਖ ਜਾਂ ਕਹਿ ਸਕਦਾ ਹੈ ਜੋ ਇਸ ਨੇ ਇੰਨੇ ਸਮੇਂ ਵਿੱਚ ਲਿਖਿਆ ਜਾਂ ਕਿਹਾ ਹੈ? ਕੀ ਕਿਸੇ ਨੇ ਸੋਚਿਆ ਹੈ ਕਿ ਇਹ ਕਿੱਡਾ ਵੱਡਾ ਕੰਮ ਹੈ? ਫਿਰ ਇਸ ਨੂੰ ਕਰਨ ਵਾਲੇ ਦੀ ਸੁੰਦਰਤਾ ਤੇ ਸ਼ਕਤੀ ਦਾ ਅੰਦਾਜ਼ਾ ਕਿਵੇਂ ਲਾਇਆ ਜਾਵੇ? ਉਸ ਬਾਰੇ ਕੋਈ ਕੀ ਕਹੇ ਜਿਸ ਨੇ ਇੱਕ ਸ਼ਬਦ ਨਾਲ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ ਤੇ ਉਸ ਵਿੱਚ ਹਜ਼ਾਰਾਂ ਦਰਿਆ ਚਲਾ ਦਿੱਤੇ। ਗੁਰੂ ਜੀ ਪਰਮਾਤਮਾ ਨੂੰ ਕਹਿੰਦੇ ਹਨ, ਮੇਰੀ ਕੀ ਹਸਤੀ ਹੈ ਕਿ ਮੈਂ ਤੁਹਾਡੀ ਪ੍ਰਸ਼ੰਸਾ ਕਰ ਸਕਾਂ? ਤੁਹਾਡੀ ਉਸਤਤ ਕਰਨ ਲਈ ਮੇਰੇ ਕੋਲ ਕੋਈ ਸ਼ਕਤੀ ਨਹੀਂ। ਜੋ ਆਪ ਜੀ ਨੂੰ ਭਾਉਂਦਾ ਹੈ ਸੋਈ ਕਰਦੇ ਹੋ। ਤੁਸੀਂ ਹਮੇਸ਼ਾ ਇਸੇ ਤਰ੍ਹਾਂ ਬਣੇ ਰਹੋ, ਸਰੀਰ ਰਹਿਤ ਜੀਓ। ਖੁਸ਼ਵੰਤ ਸਿੰਘ ਦਾ ਟੀਕਾ ਅੰਗਰੇਜ਼ੀ ਵਿੱਚ ਹੈ। ਇਸ ਨੂੰ ਪੜ੍ਹ ਕੇ ਇਦਾਂ ਲੱਗਦਾ ਹੈ ਜਿਵੇਂ ਉਹ ਪੰਚਾਂ ਅਤੇ ਤੌਲੇ ਬਾਰੇ ਇੱਕ ਰਟਿਆ ਰਟਾਇਆ ਹਾਈ ਸਕੂਲੀ ਲੇਖ ਲਿਖ ਰਿਹਾ ਹੋਵੇ। ਉਹ ਜਪੁਜੀ ਦਾ ਟੀਕਾ ਕਰਦਾ ਨਹੀਂ ਜਾਪਦਾ, ਸਗੋਂ ਇਸ ਉੱਤੇ ਇੱਕ ਖੁੱਲ੍ਹੀ ਕਵਿਤਾ ਲਿਖ ਰਿਹਾ ਨਜ਼ਰ ਆਉਂਦਾ ਹੈ। ਉਹ ਨਹੀਂ ਜਾਣਦਾ ਕਿ ਗੱਲ ਕੀ ਹੈ ਤੇ ਗੱਲ ਦਾ ਸੰਦਰਭ ਕੀ ਹੈ। ਉਹ ਤਾਂ ਆਪਣੀ ਕਾਵਿ ਕਲਾ ਨੂੰ ਚਮਕਾਉਣ ਦੀ ਧੁਨ ਵਿੱਚ ਮਗਨ ਹੈ। ਗੁਰੂ ਸਾਹਿਬ ਕਹਿ ਕੀ ਰਹੇ ਹਨ ਤੇ ਕਿਉਂ ਕਹਿ ਰਹੇ ਹਨ, ਇਸ ਨਾਲ ਉਸ ਦਾ ਕੋਈ ਵਾਸਤਾ ਨਹੀਂ। ਉਸ ਨੂੰ ਤਾਂ ਬਸ ਸਿੱਖ ਹੋਣ ਦੇ ਨਾਤੇ ਜਪੁਜੀ ਦਾ ਟੀਕਾ ਕਰਕੇ ਇੱਕ ਪਿੱਤਰੀ ਭਾਰ ਲਾਹੁਣ ਦੀ ਕਾਹਲ ਹੈ। ਜੇ ਇੱਦਾਂ ਨਾ ਹੁੰਦਾ ਤਾਂ ਉਹ ਇਹ ਨਾ ਲਿਖਦਾ ਕਿ ਪ੍ਰਮਾਤਮਾ ਵਿੱਚ ਵਿਸ਼ਵਾਸ ਕਰਨ ਵਾਲਿਆਂ ਵਿੱਚੋਂ ਆਗੂ ਚੁਣੇ ਜਾਂਦੇ ਹਨ। ਉਹ ਕੁਝ ਵਿਚਾਰ ਤਾਂ ਦਿੰਦਾ ਕਿ ਉਹ ਆਗੂ ਕਿੱਥੇ ਚੁਣੇ ਜਾਂਦੇ ਹਨ ਤੇ ਕਿਵੇਂ ਚੁਣੇ ਜਾਂਦੇ ਹਨ। ਉਹ ਦੱਸਦਾ ਤਾਂ ਸਹੀ ਕਿ ਉਹ ਰਾਜੇ ਮਹਾਰਾਜਿਆਂ ਦੇ ਦਰਬਾਰ ਕਿੱਥੇ ਹਨ ਜਿੱਥੇ ਉਹਨਾਂ ਭਗਤੀ ਕਰਨ ਵਾਲਿਆਂ ਨੂੰ ਸਨਮਾਨ ਮਿਲਦਾ ਹੈ।
ਅੱਜ ਰਾਜਿਆਂ ਦੇ ਦਰਬਾਰ ਨਹੀਂ ਰਹੇ, ਪਰ ਸਰਕਾਰੇ ਦਰਬਾਰੇ ਸਨਮਾਨ ਹਮੇਸ਼ਾ ਚਾਪਲੂਸੀ ਤੇ ਘਟੀਆ ਰਾਜਨੀਤੀ ਕਰਨ ਵਾਲਿਆਂ ਨੂੰ ਮਿਲਦਾ ਹੈ। ਇਸ ਤਰ੍ਹਾਂ ਦੀ ਹਵਾਈ ਗੱਲ ਕਰਕੇ ਉਹ ਇਹ ਸਿੱਧ ਕਰਦਾ ਜਾਪਦਾ ਹੈ ਕਿ ਗੁਰੂ ਸਾਹਿਬ ਨੇ ਐਵੇਂ ਗੱਪਾਂ ਮਾਰੀਆਂ ਹਨ। ਇਹ ਟੀਕਾਕਾਰ ਪੰਚਾਂ ਵਿੱਚੋਂ ਨਿਕਲ ਕੇ ਧੌਲੇ ਦੀਆਂ ਬਾਤਾਂ ਸ਼ੁਰੂ ਕਰ ਦਿੰਦਾ ਹੈ। ਧੌਲੇ ਦੀਆਂ ਛੱਡ ਧਰਤੀ ਦੀਆਂ, ਧਰਤੀਆਂ ਦੀਆਂ ਪਰੇ ਕਰਕੇ ਜੀਵ ਜੰਤੂਆਂ ਦੀਆਂ, ਤੇ ਇਹ ਸਾਰਾ ਕੁਝ ਛੱਡ ਛਡਾ ਕੇ ਉਹ ਨਿਰੰਕਾਰ ਨੂੰ ਲੰਮੀ ਉਮਰ ਦੀਆਂ ਦੁਆਵਾਂ ਦੇਣ ਲੱਗ ਜਾਂਦਾ ਹੈ। ਉਹ ਵਿਸ਼ਿਆਂ ਦਾ ਤਤਕਰਾ ਲੰਮਾ ਕਰਦਾ ਚਲਾ ਜਾਂਦਾ ਹੈ, ਪਰ ਇਹਨਾਂ ਨਾਲ ਇਨਸਾਫ ਨਹੀਂ ਕਰਦਾ। ਇੱਕ ਬੁੱਧੀਜੀਵੀ ਦਾ ਫਰਜ਼ ਹੈ ਕਿ ਜੋ ਉਸ ਨੂੰ ਸਮਝ ਪਵੇ ਉਸ ਦੀ ਵਿਸਥਾਰਪੂਰਵਕ ਵਿਆਖਿਆ ਕਰੇ ਤੇ ਜੋ ਸਮਝ ਵਿੱਚ ਨਾ ਪਵੇ ਉਸ ਬਾਰੇ ਪ੍ਰਸ਼ਨ ਪੁੱਛੇ, ਪਰ ਉਸਨੇ ਅਜਿਹੀ ਕੋਈ ਗੱਲ ਨਹੀਂ ਕੀਤੀ। ਭੈਣੋ ਤੇ ਭਰਾਵੋ, ਇਸ ਪੌੜੀ ਦੀ ਬਣਦੀ ਵਿਆਖਿਆ ਇਹ ਹੈ ਕਿ ਇਸ ਤੋਂ ਪਹਿਲੀਆਂ ਪੌੜੀਆਂ ਵਿੱਚ ਗੁਰੂ ਸਾਹਿਬ ਸੱਚ ਪ੍ਰਾਪਤੀ ਦੀ ਵਿਧੀ ਦਾ ਜ਼ਿਕਰ ਕਰਦੇ ਹੋਏ ਸੁਣੀਆਂ ਗੱਲਾਂ ਨੂੰ ਬੁੱਧੀ ਦੀ ਵਰਤੋਂ ਰਾਹੀਂ ਪੜਤਾਲਣ ਤੇ ਪਰੀਖਣ ਦੀ ਸਲਾਹ ਦੇ ਰਹੇ ਸਨ। ਹੁਣ ਇਸ ਪੌੜੀ ਵਿੱਚ ਉਹ ਆਪਣੇ ਸਿਧਾਂਤ ਨੂੰ ਕੁਝ ਉਦਾਹਰਨਾਂ ਰਾਹੀਂ ਲਾਗੂ ਕਰਕੇ ਦਿਖਾ ਰਹੇ ਹਨ। ਇੱਥੇ ਉਹ ਆਪਣੇ ਸਿੱਖਾਂ ਨੂੰ ਦੱਸ ਰਹੇ ਹਨ ਕਿ ਮੰਨੇ ਭਾਵ ਮੰਨਣ ਦੇ ਫਾਰਮੂਲੇ ਯਾਨੀ ਕਿ ਗੁਰ ਦੀ ਵਰਤੋਂ ਕਿਵੇਂ ਕਰਨੀ ਹੈ। ਆਪਣੇ ਢੰਗ ਅਨੁਸਾਰ ਪਹਿਲਾਂ ਉਹ ਬਿਨਾਂ ਕਿਸੇ ਭੂਮਿਕਾ ਤੁਕਾਂ ਲਿਖ ਕੇ ਲੋਕਾਂ ਦਾ ਕਿਹਾ ਸੁਣਿਆ ਪੇਸ਼ ਕਰਦੇ ਹਨ। ਫਿਰ ਪੁੱਛਦੇ ਹਨ ਕਿ ਸੋਚ ਕੇ ਦੇਖੋ ਕਿ ਇਹ ਠੀਕ ਹੈ। ਉਹ ਲਿਖਦੇ ਹਨ ਕਿ ਪੰਜ ਦਾ ਅੰਕ ਲੋਕਾਂ ਨੇ ਬੜਾ ਸਿਰ ਚੜ੍ਹਾ ਰੱਖਿਆ ਹੈ। ਉਹ ਪੰਜ ਨੂੰ ਸ਼ੁਭ ਮੰਨ ਕੇ ਇੱਕ ਸੁਖਾਲੇ ਸੂਤਰ ਵਾਂਗੂ ਉਹ ਹਰ ਥਾਂ ਵਰਤਦੇ ਹਨ। ਪੰਜ ਹੀ ਪ੍ਰਧਾਨ ਹੁੰਦੇ ਹਨ, ਪੰਜ ਹੀ ਰਾਜੇ ਦੇ ਮੰਤਰੀ ਹੁੰਦੇ ਹਨ ਤੇ ਪੀਰਾਂ ਫਕੀਰਾਂ ਦੀਆਂ ਦਰਗਾਹਾਂ ਤੇ ਵੀ ਪੰਜਾਂ ਦੀ ਹਾਜ਼ਰੀ ਨੂੰ ਮਾਣ ਦਿੱਤਾ ਜਾਂਦਾ ਹੈ। ਸਭਨਾਂ ਨੇ ਪੰਜਾਂ ਦੀ ਗਿਣਤੀ ਨੂੰ ਧਿਆਨ ਵਿੱਚ ਰੱਖਿਆ ਹੋਇਆ ਹੈ। ਪਰ ਜੇ ਕੋਈ ਇਦਾਂ ਕਹੇ ਜਾਂ ਕਰੇ ਤਾਂ ਜਾਓ ਉਸ ਨੂੰ ਆਖੋ, ਉਹ ਮਨ ਵਿੱਚ ਵਿਚਾਰ ਕਰੇ ਕਿ ਕੀ ਸ੍ਰਿਸ਼ਟੀ ਦੇ ਕਰਤੇ ਨੇ ਚੀਜ਼ਾਂ ਨੂੰ ਪੰਜ ਪੰਜ ਦੇ ਜੋਟਿਆਂ ਵਿੱਚ ਬਣਾਇਆ ਹੈ? ਸ੍ਰਿਸ਼ਟੀ ਵਿੱਚ ਤਾਂ ਹਰ ਭਾਂਤ ਦੀਆਂ ਬੇਸ਼ੁਮਾਰ ਚੀਜ਼ਾਂ ਬਣੀਆਂ ਹੋਈਆਂ ਹਨ। ਫਿਰ ਉਸ ਅੰਧ ਵਿਸ਼ਵਾਸੀ ਦੀ ਆਪਣੀ ਸੂਈ ਹਰ ਥਾਂ ਪੰਜ ਤੇ ਕਿਉਂ ਅਟਕ ਜਾਂਦੀ ਹੈ? ਕੀ ਉਸ ਨੂੰ ਅੱਗੇ ਗਿਣਨਾ ਨਹੀਂ ਆਉਂਦਾ? ਅਰਥਾਤ ਜੇ ਨਹੀਂ ਆਉਂਦਾ ਤਾਂ ਉਹ ਸ੍ਰਿਸ਼ਟੀ ਦੀ ਅਨੰਤਤਾ ਦਾ ਹਿਸਾਬ ਕਿਵੇਂ ਲਾਵੇਗਾ? ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ ਕਿ ਇਸੇ ਤਰ੍ਹਾਂ ਦੀ ਇਹ ਚਿੱਟੇ ਬਲਦ ਦੀ ਗੱਲ ਹੈ। ਕਹਿੰਦੇ ਇਹਨੂੰ ਧਰਮ ਦਇਆ ਦਾ ਪੁੱਤਰ ਹੈ ਤੇ ਬੜੇ ਮਹਾਨ ਕੰਮ ਤੇ ਲੱਗਿਆ ਹੈ। ਵਿਸ਼ਵਾਸ ਕਰਦੇ ਹਨ ਕਿ ਇਸ ਨੇ ਪ੍ਰਿਥਵੀ ਨੂੰ ਆਪਣੇ ਸਿਰੜ ਸਾਧਨਾਂ ਨਾਲ ਸਦੀਆਂ ਤੋਂ ਸਿੰਗ ਤੇ ਚੁੱਕ ਰੱਖਿਆ ਹੈ। ਜੇ ਕੋਈ ਧੌਲੇ ਦੀ ਇਸ ਮਿੱਥ ਕਥਾ ਨੂੰ ਵੀ ਮੰਨਦਾ ਹੈ ਤਾਂ ਜਾਓ ਉਸ ਤੋਂ ਪੁੱਛੋ ਕਿ ਪ੍ਰਿਥਵੀ ਤਾਂ ਅੱਗੇ ਤੋਂ ਅੱਗੇ ਪਈ ਹੈ, ਤੁਰਦੇ ਜਾਓ ਤੁਰਦੇ ਜਾਓ, ਇਹ ਖਤਮ ਹੀ ਨਹੀਂ ਹੁੰਦੀ। ਆਪਣੇ ਭਾਰ ਤੋਂ ਇਲਾਵਾ ਇਸ ਉੱਤੇ ਹੋਰ ਵੀ ਬਹੁਤ ਕੁਝ ਲੱਦਿਆ ਹੋਇਆ ਹੈ। ਉਹ ਲੱਖਣ ਲਾਵੇ ਕਿ ਇਸ ਹਿਸਾਬ ਉਸ ਧੌਲੇ ਤੇ ਕਿੰਨਾ ਭਾਰ ਹੋਵੇਗਾ। ਇਹ ਪੰਜਾਂ ਦੀ ਗਿਣਤੀ ਵਿੱਚ ਆਉਣ ਵਾਲਾ ਨਹੀਂ, ਸਗੋਂ ਅਸੰਖਾਂ ਦੇ ਮਾਣ ਦਾ ਹੋਵੇਗਾ। ਅਜਿਹਾ ਕਿਹੜਾ ਧੌਲਾ ਹੈ ਜੋ ਆਪਣੇ ਸਿੰਗ ਤੇ ਇੰਨਾ ਭਾਰ ਚੁੱਕ ਕੇ ਆਦਿ ਕਾਲ ਤੋਂ ਖੜ੍ਹਾ ਰਹਿ ਸਕਦਾ ਹੈ? ਫਿਰ ਇਸ ਇੰਨੇ ਭਾਰ ਅਤੇ ਨਾਲ ਧੌਲੇ ਦੇ ਆਪਣੇ ਭਾਰ ਹੇਠ ਕਿਹੜਾ ਅਜਿਹਾ ਜ਼ੋਰ ਹੈ ਜੋ ਇਹਨਾਂ ਸਾਰਿਆਂ ਨੂੰ ਚੁੱਕ ਕੇ ਰੱਖ ਰਿਹਾ ਹੋਵੇ? ਦਿਮਾਗ ਤੋਂ ਕੰਮ ਲੈ ਕੇ ਸੋਚੇ ਤੇ ਹਿਸਾਬ ਦਵੇ ਕਿ ਪ੍ਰਿਥਵੀ ਨੂੰ ਚੁੱਕਣ ਵਾਲਾ ਧੌਲਾ ਕਿਸ ਚੀਜ਼ ਤੇ ਖੜ੍ਹਾ ਹੈ। ਜੇ ਕੋਈ ਵੀ ਇਸ ਸੁਣੀ ਸੁਣਾਈ ਮਿੱਥ ਕਹਾਣੀ ਨੂੰ ਧਿਆਨ ਨਾਲ ਸੋਚੋਗੇ ਤਾਂ ਉਸ ਦਾ ਉਸੇ ਵੇਲੇ ਵਿਸ਼ਵਾਸ ਉੱਡ ਜਾਵੇਗਾ।
ਵਿਸ਼ਵਾਸ ਤਾਂ ਉਸ ਦਾ ਮਿੱਥ ਕਹਾਣੀਆਂ ਉੱਤੋਂ ਆਪੇ ਉੱਠਣਾ ਹੋਇਆ ਜਦੋਂ ਉਹ ਇਸ ਧਰਤੀ ਤੇ ਵਿਚਰਦੇ ਜੀਵ ਜੰਤੂਆਂ ਵੱਲ ਧਿਆਨ ਮਾਰੇਗਾ। ਜੀਵ ਜਾਤੀਆਂ, ਪ੍ਰਜਾ ਜਾਤੀਆਂ ਅਤੇ ਉਹਨਾਂ ਦੇ ਰੰਗਾਂ ਤੇ ਨਾਵਾਂ ਦਾ ਵੇਰਵਾ ਲਿਖਣ ਲਈ ਸਾਰੀ ਦੁਨੀਆ ਦੇ ਲੇਖਕਾਂ ਦੀਆਂ ਕਲਮਾਂ ਸਦੀਆਂ ਤੋਂ ਚੱਲ ਰਹੀਆਂ ਹਨ। ਇਹ ਲੇਖਾ ਬਹੁਤ ਵੱਡਾ ਹੈ, ਤਾਂ ਵੀ ਹਾਲੇ ਪੂਰਾ ਨਹੀਂ ਹੈ। ਇੰਨੀ ਗੁੰਜਾਇਸ਼ ਕਿਸ ਵਿੱਚ ਹੈ ਜੋ ਵੱਖ-ਵੱਖ ਕਿਸਮਾਂ ਦਾ ਜਾਇਜ਼ਾ ਵੀ ਲਾ ਸਕੇ? ਉਤਪਤੀ ਦੀ ਸੰਖਿਆ ਜਾਣਨ ਦੀ ਤਾਕਤ ਕਿਸੇ ਕੋਲ ਨਹੀਂ। ਇਹ ਕੋਈ ਪੰਜਾਂ ਦੀ ਖੇਡ ਨਹੀਂ ਕਿ ਕੋਈ ਗਿਣ ਸਕੇ। ਗਿਣੇ ਤਾਂ ਕੋਈ ਤਾਂ ਜੇ ਸ੍ਰਿਸ਼ਟੀ ਦੀਆਂ ਇਹ ਜਿੰਸਾਂ ਇੱਕ-ਇੱਕ ਕਰਕੇ ਬਣੀਆਂ ਹੋਣ। ਇਹ ਤਾਂ ਥੋਕ ਦੇ ਭਾਅ ਬਣੀਆਂ ਹਨ। ਬਸ ਇੱਕੋ ਝਟਕੇ ਵਿੱਚ ਸਾਰਾ ਖਿਲਾਰਾ ਰਚਿਆ ਗਿਆ ਤੇ ਉਸੇ ਵੇਲੇ ਲੱਖਾਂ ਕਰਤਾਰੀ ਧਾਰਾਵਾਂ ਦੇ ਵਹਿਣ ਫੁੱਟ ਪਏ। ਕੀ ਕੋਈ ਇਸ ਪ੍ਰਕਿਰਤੀ ਦੇ ਵਿਸਥਾਰ ਦਾ ਵਿਚਾਰ ਕਰ ਸਕਦਾ ਹੈ? ਵਾਰ-ਵਾਰ ਤਾਂ ਕੀ, ਕੋਈ ਇੱਕ ਵਾਰ ਵੀ ਨਹੀਂ ਕਰ ਸਕਦਾ। ਜੋ ਕੁਝ ਪ੍ਰਾਕ੍ਰਿਤਿਕ ਨਿਯਮਾਂ ਅਨੁਸਾਰ ਹੋ ਰਿਹਾ ਹੈ, ਉਹੀ ਠੀਕ ਹੈ। ਇਸ ਅਦਿੱਖ ਸਦੀਵੀ ਵਰਤਾਰੇ ਦੀ ਇਹੀ ਖੇਡ ਹੈ। ਇਸੇ ਨੂੰ ਆਧਾਰ ਬਣਾ ਕੇ ਸੋਚਣਾ ਬਣਦਾ ਹੈ।
ਪਰ ਗੁਰੂ ਸਾਹਿਬ ਦੇ ਸਿੱਖ ਤਾਂ ਕਈ ਪੁਲਾਂਘਾਂ ਅੱਗੇ ਲੰਘੀ ਬੈਠੇ ਹਨ। ਉਹਨਾਂ ਨੇ ਤਾਂ ਪੰਜ ਪੰਜ ਦੇ ਕਈ ਜੋਟੇ ਸਿਰਜ ਵੀ ਲਏ ਹਨ, ਜਿਵੇਂ ਪੰਜ ਬਾਣੀਆਂ, ਪੰਜ ਤਖਤ, ਪੰਜ ਪਿਆਰੇ, ਪੰਜ ਕਕਾਰ, ਪੰਜ ਵਿਕਾਰ ਆਦਿ। ਹੁਣ ਉਹ ਗੁਰੂ ਸਾਹਿਬ ਦੀ ਗੱਲ ਵੱਲ ਕਿੱਥੇ ਧਿਆਨ ਦੇਣਗੇ? ਹੁਣ ਤਾਂ ਉਹ ਜਾਣੇ ਅਣਜਾਣੇ ਹੋਈ ਭੁੱਲ ਚੁੱਕ ਦੀ ਮਾਫੀ ਮੰਗਣ ਤੋਂ ਬਿਨਾਂ ਕੁਝ ਕਰ ਵੀ ਨਹੀਂ ਸਕਦੇ। ਹਾਂ, ਕਈ ਵਿਦਵਾਨ ਇਹ ਕਹਿ ਸਕਦੇ ਹਨ ਕਿ ਇਹ ਵਿਆਖਿਆ ਹੀ ਤਰੁੱਟੀ ਭਰਪੂਰ ਹੈ। ਜੀ ਹਾਂ, ਤਰੁੱਟੀਆਂ ਤਾਂ ਇਸ ਵਿੱਚ ਬੜੀਆਂ ਭਾਰੀਆਂ ਹਨ। ਇਸ ਨੂੰ ਕੋਈ ਵੀ ਸੁਣਨਾ ਪਸੰਦ ਨਹੀਂ ਕਰੇਗਾ, ਕਿਉਂਕਿ ਇਸ ਵਿੱਚ ਕੋਈ ਕਰਾਮਾਤੀ ਗਾਥਾ ਪਰੋਈ ਹੋਈ ਨਹੀਂ। ਇਸ ਨੂੰ ਕੋਈ ਆਪਣੇ ਸਮਾਜ ਵਿੱਚ ਲਾਗੂ ਨਹੀਂ ਕਰੇਗਾ, ਕਿਉਂਕਿ ਇਸ ਦੀਆਂ ਖਾਰਿਜ ਕੀਤੀਆਂ ਮਾਨਤਾਵਾਂ ਪਹਿਲਾਂ ਹੀ ਪੰਜ ਪੰਜ ਦੀਆਂ ਪਿਰਤਾਂ ਬਣ ਚੁੱਕੀਆਂ ਹਨ। ਇਸ ਨੂੰ ਕੋਈ ਪੜ੍ਹੇਗਾ ਨਹੀਂ, ਕਿਉਂਕਿ ਇਸ ਵਿੱਚ ਕੋਈ ਰੱਬੀ ਗੱਲ ਨਹੀਂ ਹੈ। ਇਹ ਕਥਾਕਾਰਾਂ ਤੇ ਪ੍ਰਚਾਰਕਾਂ ਦੀ ਜ਼ੁਬਾਨ ਤੇ ਨਹੀਂ ਚੜ੍ਹੇਗੀ, ਕਿਉਂਕਿ ਇਸ ਵਿੱਚ ਮਨ ਘੜਤ ਗੱਪ ਕਹਾਣੀਆਂ ਦੀ ਥਾਂ ਗਿਣਤੀ ਸੋਚ ਵਿਚਾਰ ਦੀ ਪ੍ਰੋੜਤਾ ਹੈ। ਇਸ ਨੂੰ ਗਾ ਕੇ ਕੋਈ ਰਸੀਲਾ ਕੀਰਤਨ ਨਹੀਂ ਕੀਤਾ ਜਾ ਸਕਦਾ, ਇਸ ਨਾਲ ਸੰਗਤ ਇਕੱਠੀ ਨਹੀਂ ਹੋਵੇਗੀ। ਇਸ ਨੂੰ ਸੁਣਾ ਕੇ ਚੜ੍ਹਾਵਾ ਨਹੀਂ ਚੜ੍ਹੇਗਾ, ਕਿਉਂਕਿ ਇਸ ਵਿੱਚ ਕੁਦਰਤੀ ਨਿਯਮਾਂ ਤੇ ਅਸੂਲਾਂ ਦੀ ਗੱਲ ਹੈ, ਅਰਦਾਸਾਂ ਤੇ ਬਖਸ਼ਿਸ਼ਾਂ ਦੀ ਨਹੀਂ। ਇਸ ਲਈ ਕਿਸੇ ਪੁਜਾਰੀ ਪ੍ਰਚਾਰਕ ਦੀ ਲੋੜ ਨਹੀਂ, ਕਿਉਂਕਿ ਇਹ ਉਹਨਾਂ ਤੋਂ ਬਿਨਾਂ ਹੀ ਸਮਝ ਵਿੱਚ ਆ ਜਾਂਦੀ ਹੈ। ਇਸ ਵਿੱਚ ਤਾਂ ਪਾਂਡੇ ਨੂੰ ਜਨੇਊ ਸਮੇਤ ਵਾਪਸ ਕੱਟਣ ਜਿਹਾ ਸਿੱਧਾ ਤੇ ਸੁਖਾਲਾ ਤਰਕ ਹੈ, ਜੋ ਮਨੁੱਖੀ ਸੋਚ ਵਿੱਚ ਗੰਢਾਂ ਪਾਉਣ ਦੀ ਥਾਂ ਉਹਨਾਂ ਨੂੰ ਖੋਲ੍ਹਦਾ ਹੈ। ਅਜਿਹੇ ਤਰਕ ਨੂੰ ਤਾਂ ਉਸ ਵੇਲੇ ਦੇ ਬ੍ਰਾਹਮਣਵਾਦੀਆਂ ਨੇ ਅੱਜ ਤੀਕਰ ਸਵੀਕਾਰ ਨਹੀਂ ਕੀਤਾ, ਫਿਰ ਅਜੋਕੇ ਸਿੱਖ ਵਿਦਵਾਨਾਂ ਦਾ ਛੁਪਿਆ ਬ੍ਰਾਹਮਣਵਾਦ ਇਸ ਨੂੰ ਕਿਵੇਂ ਬਰਦਾਸ਼ਤ ਕਰੇਗਾ? ਹਾਂ, ਇਹ ਵਿਆਖਿਆ ਵਿਸ਼ਵਾਸ ਦਾ ਭਰਮ ਮਿਟਾ ਕੇ ਬੁੱਧੀ ਦਾ ਰਾਹ ਸਾਫ਼ ਕਰਦੀ ਹੈ। ਇਹ ਇਸ ਪੌੜੀ ਨੂੰ ਉਸੇ ਸੰਵਾਦ ਦੀ ਅਗਲੀ ਕੜੀ ਵਜੋਂ ਦਰਸਾਉਂਦੀ ਹੈ ਜੋ ਗੁਰੂ ਸਾਹਿਬ ਨੇ ਇਸ ਤੋਂ ਪਹਿਲੀਆਂ ਪੌੜੀਆਂ ਵਿੱਚ ਰਚਾਇਆ ਹੈ। ਇਹ ਗਿਆਨ ਦੇ ਰਾਹ ਦਾ ਅਗਲਾ ਮੀਲ ਪੱਥਰ ਹੈ ਜੋ ਗੁਰੂ ਸਾਹਿਬ ਦੀ ਸੋਚ ਤੇ ਸੇਧ ਤੇ ਪੂਰਾ ਉਤਰਦਾ ਹੈ। ਸੰਖੇਪ ਵਿੱਚ ਇਹ ਵਿਆਖਿਆ ਉਹੀ ਵਿਗਿਆਨਿਕ ਗੱਲ ਕਹਿੰਦੀ ਹੈ ਜੋ ਗੁਰੂ ਸਾਹਿਬ ਨੇ ਇਸ ਪੌੜੀ ਵਿੱਚ ਕਹਿਣੀ ਚਾਹੀ ਹੈ ਤੇ ਜੋ ਉਹ ਇੱਕੋ ਓੰਕਾਰ ਦੇ ਵੇਲੇ ਤੋਂ ਕਹਿੰਦੇ ਆ ਰਹੇ ਹਨ।
ਗੁਰੂ ਸਾਹਿਬ ਦੇ ਸੁਝਾਏ ਤੇ ਇਸ ਵਿਆਖਿਆ ਵਿੱਚ ਦਰਸਾਏ ਤਰਕ ਤੇ ਚੱਲਦਾ ਵਿਗਿਆਨ ਅੱਜ ਬਹੁਤ ਅੱਗੇ ਨਿਕਲ ਚੁੱਕਿਆ ਹੈ। ਅੱਗੇ ਤੋਂ ਅੱਗੇ ਪਸਰੀ ਇਸ ਧਰਤੀ ਦਾ ਬਿਉਰਾ ਵੀ ਮਿਲ ਗਿਆ ਹੈ ਤੇ ਉਸ ਅਸੰਖ ਬਿਉਰੇ ਨੂੰ ਆਂਕਣ ਲਈ ਵਿਗਿਆਨਕ ਗਿਣਤੀ ਪ੍ਰਣਾਲੀ ਵੀ ਇਜਾਦ ਹੋ ਗਈ ਹੈ। ਅੱਜ ਪਤਾ ਹੋ ਗਿਆ ਹੈ ਕਿ ਇਸ ਦਾ ਆਕਾਰ ਗੋਲਾਕਾਰ ਹੈ, ਘੇਰਾ 24,901 ਮੀਲ ਹੈ ਤੇ ਖੇਤਰਫਲ 196.9 ਮਿਲੀਅਨ ਵਰਗ ਮੀਲ ਹੈ। ਅੱਜ ਇਹ ਵੀ ਮਾਲੂਮ ਹੋ ਚੁੱਕਿਆ ਹੈ ਕਿ ਇਸ ਦੀ ਮਿੱਟੀ, ਪਾਣੀ ਤੇ ਬਨਸਪਤੀ ਦਾ ਸਾਂਝਾ ਭਾਰ 5.972 ਗੁਣਾ 10 ਦੀ ਪਾਵਰ 24 ਕਿਲੋਗ੍ਰਾਮ ਹੈ ਤੇ ਇਸ ਉਤਲੇ ਵਾਯੂਮੰਡਲ ਦਾ ਭਾਰ 5.2 ਗੁਣਾ 10 ਦੀ ਪਾਵਰ 18 ਕਿਲੋ ਹੈ। ਅੱਜ ਇਹ ਵੀ ਜਾਣ ਚੁੱਕੇ ਹਾਂ ਕਿ ਇਸ ਦੇ ਕੁੱਲ ਅਣੂਆਂ ਦੀ ਗਿਣਤੀ 1.3 ਗੁਣਾ 10 ਦੀ ਪਾਵਰ 51 ਹੈ ਤੇ ਇਸ ਤੋਂ ਪੂਰੀਆਂ ਦਿਸਦੀਆਂ ਗੈਲੈਕਸੀਆਂ ਵਿੱਚ ਅਣੂਆਂ ਦੀ ਗਿਣਤੀ 1.1 ਗੁਣਾ 10 ਦੀ ਪਾਵਰ 82 ਹੈ। ਪਰ ਵਿਗਿਆਨਿਕ ਪੱਧਤੀ ਵਿੱਚ ਦਿੱਤੀਆਂ ਇਹ ਸੰਖਿਆਵਾਂ ਕੋਈ ਛੋਟੀਆਂ-ਮੋਟੀਆਂ ਤੇ ਸਧਾਰਨ ਨਹੀਂ ਹਨ। ਜੇ 1.3 ਗੁਣਾ 10 ਦੀ ਪਾਵਰ 51 ਦੀ ਸਾਇੰਟਿਫਿਕ ਨੋਟੇਸ਼ਨ ਨੂੰ ਹੀ ਖੋਲ੍ਹਿਆ ਜਾਵੇ ਤਾਂ ਇਹ ਇੱਕ ਏਕੇ ਪਿੱਛੇ 51 ਸਿਫਰਾਂ ਲੱਗਣ ਵਾਲੀ ਸੰਖਿਆ ਨਾਲੋਂ ਵੀ ਵੱਧ ਬਣਦੀ ਹੈ। ਇਸ ਨੂੰ ਸ਼ਬਦਾਂ ਵਿੱਚ ਨਹੀਂ ਦੱਸੀ ਜਾ ਸਕਦੀ। ਇਸ ਦੀ ਕਲਪਨਾ ਕਰਨਾ ਵੀ ਅਸੰਭਵ ਹੈ, ਕਿਉਂਕਿ ਮਨੁੱਖੀ ਦਿਮਾਗ ਇਸ ਸੰਖਿਆ ਦੇ ਅੰਦਾਜ਼ੇ ਤੀਕਰ ਕਦੇ ਖੁੱਲ੍ਹਿਆ ਹੀ ਨਹੀਂ ਹੈ। ਇਸ ਨੂੰ ਸੋਚ ਕੇ ਦਿਮਾਗ ਦੇ ਤੰਤੂਆਂ ਨੂੰ ਮੋਚ ਆ ਸਕਦੀ ਹੈ ਤੇ ਸੋਚਣ ਵਾਲੇ ਨੂੰ ਗਸ਼ੀ ਪੈ ਸਕਦੀ ਹੈ। ਜੇ ਗੁਰੂ ਸਾਹਿਬ ਅੱਜ ਆਉਣ ਤਾਂ ਸੋਚ ਕੇ ਨਿਹਾਲ ਹੋਣ ਕਿ ਚਲੋ ਉਹਨਾਂ ਦੇ ਕੁਝ ਸਿੱਖਾਂ ਨੇ ਤਾਂ ਅਸੰਖ ਦੇ ਨੂਰ ਸੰਕਲਪ ਨੂੰ ਖੋਲ੍ਹ ਕੇ ਸਾਕਾਰ ਕੀਤਾ ਹੈ। ਪਰ ਉਹ ਹੈਰਾਨ ਵੀ ਹੋਣਗੇ ਕਿ ਉਹਨਾਂ ਦੇ ਵਧੇਰੇ ਨੇੜਲੇ ਤੇ ਖਾਊ ਪੀਊ ਸਿੱਖ ਤਾਂ ਹਾਲੇ ਵੀ ਪੰਜ ਪੌੜੀਆਂ, ਪੰਜ ਬਾਣੀਆਂ, ਪੰਜ ਤਖਤਾਂ ਆਦਿ ਦੀ ਰੱਟ ਵਿੱਚ ਫਸੇ ਢੋਲਕੀਆਂ ਛੈਣੇ ਖੜਕਾ ਰਹੇ ਹਨ। ਅੰਕੜੇ ਤਾਂ ਹੋਰ ਵੀ ਬਹੁਤ ਸਾਰੇ ਪਤਾ ਹਨ ਤੇ ਜਿਹੜੇ ਹਾਲੇ ਪਤਾ ਨਹੀਂ, ਉਹ ਹੋਰ ਕੁਝ ਸਮੇਂ ਬਾਅਦ ਪਤਾ ਲੱਗ ਜਾਣਗੇ। ਇਹਨਾਂ ਸਭ ਜਾਣਕਾਰੀਆਂ ਦੇ ਪ੍ਰਾਪਤ ਹੋਣ ਤੋਂ ਬਾਅਦ ਵੀ ਗੁਰੂ ਸਾਹਿਬ ਦੀ ਸਿੱਖਿਆ ਦਾ ਮਹੱਤਵ ਹੋਰ ਵਧੇਗਾ। ਕਿਉਂ? ਕਿਉਂਕਿ ਇਹ ਜਾਣਕਾਰੀਆਂ ਤਾਂ ਵਿਗਿਆਨ ਦਾ ਸਿੱਟਾ ਹਨ, ਵਿਗਿਆਨ ਦਾ ਸਿਰਾ ਨਹੀਂ। ਵਿਗਿਆਨਿਕ ਸਿਧਾਂਤ ਦਾ ਨਾ ਕੋਈ ਆਦਿ ਤੇ ਅੰਤ ਹੁੰਦਾ ਹੈ ਤੇ ਨਾ ਹੀ ਇਹ ਕਦੇ ਪੁਰਾਣਾ ਪੈਂਦਾ ਹੈ। ਇਹ ਕੁਦਰਤ ਨਾਲ ਜੁੜੀ ਕੁਦਰਤ ਦੇ ਨਿਯਮਾਂ ਨੂੰ ਪਹਿਚਾਨਣ ਦੀ ਵਿਧੀ ਹੈ। ਇਸ ਲਈ ਜਦੋਂ ਤੀਕਰ ਕੁਦਰਤ ਰਹੇਗੀ, ਇਹ ਨਾਲ ਚੱਲੇਗੀ। ਬੇਅੰਤ ਜਾਣਕਾਰੀ ਹੋਣ ਤੇ ਵੀ ਇਹ ਧਰਤੀ ਤੇ ਇਹ ਸ੍ਰਿਸ਼ਟੀ ਹਾਲੇ ਵੀ ਹੋਰ ਪਰੇ ਹੋਰ ਹੋਰ ਹੀ ਲੱਗਦੀਆਂ ਰਹਿਣਗੀਆਂ। ਇਹਨਾਂ ਦੇ ਚੱਪੇ ਚੱਪੇ ਨੂੰ ਤੁਰ ਫਿਰ ਕੇ ਕੋਈ ਨਹੀਂ ਦੇਖ ਸਕੇਗਾ। ਹਾਲੇ ਖੋਜ ਕਰਨ ਵਾਲਾ ਬਹੁਤ ਕੁਝ ਪਿਆ ਹੈ। ਹਾਲੇ ਤਾਂ ਖਿਆਲ ਦੀ ਸਪੀਡ ਵਾਲਾ ਰਾਕੇਟ ਨਹੀਂ ਬਣਿਆ, ਉਸਨੇ ਗੈਲੈਕਸੀਆਂ ਦੇ ਆਰ-ਪਾਰ ਉਡਾਨਾਂ ਨਹੀਂ ਭਰੀਆਂ, ਮਨੁੱਖ ਨੇ ਪੁਲਾੜ ਤੋਂ ਪਰਾਂ ਦਾ ਖਾਲੀ ਪਾਸਾ ਨਹੀਂ ਵੇਖਿਆ, ਬਲੈਕ ਹੋਲਾਂ ਦੇ ਵਿੱਚ ਵੜ ਕੇ ਨਹੀਂ ਝਾਕਿਆ, ਐਂਟੀ ਮੈਟਰ ਦੇ ਦਰਸ਼ਨ ਨਹੀਂ ਕੀਤੇ ਤੇ ਕਿਸੇ ਪਰਾਈ ਪੁਲਾੜੀ ਸੱਭਿਅਤਾ ਨਾਲ ਮੇਲ-ਜੋਲ ਨਹੀਂ ਕੀਤਾ। ਹੋਰ ਤਾਂ ਹੋਰ, ਹਾਲੇ ਤਾਂ ਗੂਗਲ ਤੋਂ ਰੋਟੀ ਵੀ ਡਾਊਨਲੋਡ ਨਹੀਂ ਹੋਈ। ਮੁੱਖ ਗੱਲ, ਹਾਲੇ ਤਾਂ ਸ੍ਰਿਸ਼ਟੀ ਦੇ ਕਾਦਰ ਦਾ ਸਤਨਾਮ, ਭਾਵ ਅਸਲ ਨਾਉਂ ਵੀ ਪਤਾ ਕਰਨ ਵਾਲਾ ਰਹਿੰਦਾ ਹੈ। ਕੁਦਰਤ ਦੇ ਦਿਸਦੇ ਅਣਦਿਸਦੇ ਸਭ ਪਹਿਲੂ ਜਾਣ ਕੇ ਹੀ ਇਹ ਨਾਮ ਪਤਾ ਚੱਲਣਾ ਹੈ। ਨਿਸ਼ਚਿਤ ਹੈ ਕਿ ਇਹ ਸਭ ਪ੍ਰਾਪਤੀਆਂ ਅੰਧ ਵਿਸ਼ਵਾਸ ਤੇ ਪੰਜ ਦੇ ਪਹਾੜੇ ਹੇਠ ਬੈਠ ਕੇ ਹੋਣ ਵਾਲੀਆਂ ਨਹੀਂ ਹਨ। ਪਰ ਇੱਕ ਗੱਲ ਤੈਅ ਹੈ ਕਿ ਇਹਨਾਂ ਸਭ ਪ੍ਰਾਪਤੀਆਂ ਤੋਂ ਬਾਅਦ ਵੀ ਬ੍ਰਹਮ ਗਿਆਨ ਕਿਸੇ ਰਾਜ ਦਰਬਾਰ ਦੇ ਝੰਡੇ ਵਾਂਗ ਦੂਰ ਤੋਂ ਹੀ ਦਿਖਾਈ ਦੇਵੇਗਾ।
ਵਿਸ਼ਾਲ ਕੁਦਰਤ ਦੇ ਭੇਦ ਪਾਉਣੇ ਸੰਭਵ ਹੋਣ ਤੇ ਵੀ ਪਾਏ ਨਹੀਂ ਜਾਣਗੇ। ਮਨੁੱਖ ਇਵੇਂ ਹੀ ਗਿਆਨ ਲਈ ਮੁਸ਼ੱਕਤਾਂ ਘਾਲਦਾ ਰਹੇਗਾ ਤੇ ਗਿਆਨ ਦੀ ਮੰਜ਼ਿਲ ਅੱਗੇ ਹੀ ਅੱਗੇ ਵਧਦੀ ਰਹੇਗੀ। ਜੋ ਪਾਉਣ ਵਾਲਾ ਹੈ, ਉਹ ਹਮੇਸ਼ਾ ਪਾਉਣ ਵਾਲਾ ਹੀ ਬਣਿਆ ਰਹੇਗਾ। ਪਰ ਜੋ ਵੀ ਉਪਲਬਧੀਆਂ ਪ੍ਰਾਪਤ ਹੋਈਆਂ, ਜਦੋਂ ਵੀ ਹੋਈਆਂ ਤੇ ਜਿਵੇਂ ਵੀ ਹੋਈਆਂ, ਉਹਨਾਂ ਦੀ ਪ੍ਰਾਪਤੀ ਪਿੱਛੇ ਗੁਰੂ ਸਾਹਿਬ ਦੀ ਬਾਣੀ ਦੇ ਇਹ ਦੋ ਸ਼ਬਦ ਜ਼ਰੂਰ ਗੂੰਜ ਰਹੇ ਹੋਣਗੇ, ਜਿਨ੍ਹਾਂ ਵਿੱਚ ਸਾਰਾ ਵਿਗਿਆਨ ਬੰਦ ਹੈ, ਕਰੈ ਵਿਚਾਰ। ਅੱਜ ਬਸ ਇਤਨਾ ਹੀ। ਅਗਲਾ ਪ੍ਰਵਚਨ ਲੈ ਕੇ ਛੇਤੀ ਹੀ ਹਾਜ਼ਰ ਹੋਵਾਂਗਾ। ਜੁੜੇ ਰਹੋ। ਚੈਨਲ ਜਪੁਜੀ ਗਿਆਨ ਨੂੰ ਲਾਈਕ ਕਰਕੇ ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ। ਸਤਿ ਸ੍ਰੀ ਅਕਾਲ।